Amritpal Singh ਦੇ ਸੱਤ ਸਾਥੀਆਂ ਤੋਂ ਐਨਐਸਏ ਹਟਾ ਦਿੱਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਦੋ ਦਾ ਪੁਲਿਸ ਨੂੰ ਟ੍ਰਾਂਜ਼ਿਟ ਰਿਮਾਂਡ ਹਾਸਲ ਹੋ ਗਿਆ, ਜਿਨ੍ਹਾਂ ਨੂੰ ਲੈ ਕੇ ਭਲਕੇ ਪੰਜਾਬ ਪੁਲਿਸ ਅਸਾਮ ਤੋਂ ਪੰਜਾਬ ਪਹੁੰਚੇਗੀ। ਦੱਸਦੇ ਕਿ prdhanmantribajeke ਤੇ ਗੁਰਮੀਤ ਸਿੰਘ ਦਾ TransitRemand ਪੰਜਾਬ ਪੁਲਿਸ ਨੂੰ ਹਾਸਲ ਹੋਇਆ, ਜਿਨ੍ਹਾਂ ਨੂੰ ਭਲਕੇ ਪੰਜਾਬ ਪੁਲਿਸ ਅਸਾਮ ਤੋਂ ਪੰਜਾਬ ਲੈ ਕੇ ਪਹੁੰਚੇਗੀ ਤੇ ਉਧਰ ਹੀ ਬਾਕੀ ਸਾਥੀਆਂ ਦਾ ਵੀ TransitRemand ਪੰਜਾਬ ਪੁਲਿਸ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਹਨਾਂ ਨੂੰ ਵੀ ਪੰਜਾਬ ਲੈ ਕੇ ਆਉਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਦੱਸ ਦਈਏ ਕਿ ਸਰਕਾਰ ਨੇ ਇਹਨਾਂ ਸੱਤ ਸਾਥੀਆਂ ਜਿਹੜੇ ਅੰਮ੍ਰਿਤਪਾਲ ਦੇ ਨੇ ਉਹਨਾਂ ਤੋਂ ਐਨਐਸਏ ਹਟਾਉਣ ਦਾ ਫੈਸਲਾ ਲਿਆ ਤੇ ਐਨਐਸਏ ਹਟਾ ਦਿੱਤੀ ਗਈ ਹੈ, ਉਹਨਾਂ ਨੂੰ ਜਾਰੀ ਐਨਐਸਏ ਨੂੰ ਨਹੀਂ ਕੀਤਾ। ਹਾਲਾਂਕਿ ਅੰਮ੍ਰਿਤਪਾਲ ਸਿੰਘ, ਤੂਫਾਨ ਸਿੰਘ ਤੇ ਪਪਲਪ੍ਰੀਤ ਸਿੰਘ ਤੇ ਐਨਐਸਏ ਅਜੇ ਵੀ ਜਾਰੀ, ਉਹਨਾਂ ਤੋਂ ਐਨਐਸਏ ਨਹੀਂ ਹਟਾਈ ਗਈ ਹੈ ਤੇ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਹੀ ਬੰਦ ਰਹਿਣਗੇ। ਬਲਕਿ ਬਾਕੀ ਜਿਹੜੇ ਉਸਦੇ ਸਾਥੀ ਨੇ, ਸੱਤ ਸਾਥੀਆਂ ਦੇ ਉੱਤੋਂ ਐਨਐਸਏ ਹਟਾ ਦਿੱਤੀ ਗਈ ਹੈ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਅਜਨਾਲੇ ਦੇ ਵਿੱਚ ਜੋ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਜੋ ਹਮਲਾ ਹੋਇਆ ਸੀ, ਜੋ ਇੱਕ ਆਪਣੇ ਸਾਥੀ ਨੂੰ ਲੈ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਾਲ ਲੈ ਕੇ ਪਹੁੰਚੇ ਸਨ ਤੇ ਉਸ ਸਾਰੇ ਮਾਮਲੇ ਦੇ ਉੱਤੇ ਪੰਜਾਬ ਪੁਲਿਸ ਕਾਰਵਾਈ ਕਰਨ ਜਾ ਰਹੀ ਹੈ। ਉਸ ਸਾਰੇ ਮਾਮਲੇ ਤੇ ਕਾਰਵਾਈ ਸ਼ੁਰੂ ਹੋਵੇਗੀ, ਜਿਨ੍ਹਾਂ ਨੂੰ ਲੈ ਕੇ ਪੁਲਿਸ ਹੁਣ TransitRemand ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਨ੍ਹਾਂ ਦੇ ਵਿੱਚੋਂ ਦੋ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਤੇ ਗੁਰਮੀਤ ਸਿੰਘ ਦੇ TransitRemand ਹਾਸਲ ਹੋ ਗਿਆ ਤੇ ਉਹਨਾਂ ਤੇ ਕਾਰਵਾਈ ਜਿਹੜੀ ਆ ਹੁਣ ਉਹ ਕੀਤੀ ਜਾਵੇਗੀ। ਪੰਜਾਬ ਪੁਲਿਸ ਉਹਨਾਂ ਨੂੰ ਭਲਕੇ ਲੈ ਕੇ ਪੰਜਾਬ ਪਹੁੰਚ ਰਹੀ ਹੈ ਤੇ ਬਾਕੀਆਂ ਦੀ ਵੀ ਜਿਹੜੀ ਕੋਸ਼ਿਸ਼ ਲਗਾਤਾਰ ਜਾਰੀ ਹੈ ਕਿ ਉਹਨਾਂ ਦਾ ਵੀ TransitRemand ਮਿਲ ਜਾਵੇ, ਜਦਕਿ ਅੰਮ੍ਰਿਤਪਾਲ ਸਿੰਘ ਅਜੇ ਵੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਹੀ ਬੰਦ ਰਹੇਗਾ।